ਦੇਖੋ ਜੀ ਈਡੀ ਨੇ ਕੋਰਟ ਨੂੰ ਦੱਸਿਆ ਕਿ ਜਿਹੜੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਉਹ ਜੇਲ੍ਹ ਦੇ ਵਿੱਚ ਜਾਣ ਬੁੱਝ ਕੇ ਆਮ ਪੂੜੀਆਂ ਇਹ ਜਿਹੀਆਂ ਚੀਜ਼ਾਂ ਖਾ ਰਹੇ ਨੇ ਕਿਉਂਕਿ ਡਾਇਬੀਟਿਕ ਨੇ ਤੇ ਉਹ ਚਾਹੁੰਦੇ ਨੇ ਕਿ ਉਹਨਾਂ ਦਾ 슈ਗਰ ਲੈਵਲ ਵਧੇ ਤੇ ਕੋਰਟ ਉਹਨਾਂ ਨੂੰ ਮੈਡੀਕਲ ਬੇਲ ਦੇਣ ਲਈ ਮਜਬੂਰ ਹੋਵੇ ਇਹ ਕੀ ਮਜ਼ਾਕ ਥੋੜੇ ਦਿਨ ਪਹਿਲਾਂ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਕਰੋੜ ਸ਼ੋਅ 'ਚ ਰੋਣ ਲੱਗ ਗਏ ਅਕਿ ਜੀ ਅਰਵਿੰਦ ਕੇਜਰੀਵਾਲ ਨਾਲ ਅਤਵਾਦੀਆਂ ਵਾਲਾ ਸਲੂਕ ਹੋ ਰਿਹਾ ਜੇਲ੍ਹ 'ਚ ਕੀ ਲੋਕਾਂ ਨੂੰ ਨਹੀਂ ਪਤਾ ਕਿ ਜਿਹੜੀ ਤਿਹਾਰ ਜੇਲ ਹੈ ਉਹ ਦਿੱਲੀ ਸਰਕਾਰ ਦਾ ਅਰਵਿੰਦ ਕੇਜਰੀਵਾਲ ਦੀ ਸਰਕਾਰ ਦਾ ਵਿਭਾਗ ਹੈ ਉਹ ਤਾਂ ਅੰਦਰ ਰਾਜਾ ਵਾਂਗੂ ਰਹਿ ਰਹੇ ਆ ਬੁਖਾਰੇ ਨੇ ਔਰ ਲੋਕਾਂ ਨੇ ਕੀ ਸਤਿੰਦਰ ਜੈਨ ਦੀ ਵੀਡੀਓ ਨਹੀਂ ਦੇਖੀ ਜਿਹੜੇ ਲੰਬੇ ਪੈ ਕੇ ਅੰਦਰ ਮਾਲਸ਼ਾ ਕਰਾ ਰਹੇ ਸੀ ਸੋ ਇਥੋਂ ਸਪਸ਼ਟ ਹੈ ਕਿ ਉਹ ਤਾਂ ਆਮ ਆਦਮੀ ਪਾਰਟੀ ਦੀ ਆਪਣੀ ਰਾਜਧਾਨੀ ਹੈ ਤਿਹਾਰ ਜੇਲ ਉਥੇ ਤਾਂ ਉਹਨਾਂ ਦੀ ਹਕੂਮਤ ਚੱਲਦੀ ਹੈ ਸੋ ਮੈਂ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਬੇਨਤੀ ਕਰਦਾ ਕਿ ਦੇਸ਼ ਦੀ ਸੁਪਰੀਮ ਕੋਰਟ ਨੇ ਇਹ ਗੱਲ ਕਹੀ ਹੈ ਕਿ ਤੁਸੀਂ 338 ਕਰੋੜ ਦਾ ਘਪਲਾ ਕੀਤਾ ਸੋ ਸੁਪਰੀਮ ਕੋਰਟ ਦਾ ਸਨਮਾਨ ਕਰੋ ਇਹ ਉਹੀ ਸੁਪਰੀਮ ਕੋਰਟ ਹੈ ਜਿਹਨੂੰ ਤੁਸੀਂ ਕਹਿੰਦੇ ਸੀ ਜਦੋਂ ਗਵਰਨਰ ਸਾਹਿਬ ਨੂੰ ਝਾੜ ਪਈ ਸੀ ਵਿਜੀ ਸੰਵਿਧਾਨ ਬਚਾਲਿਆ ਜਦੋਂ ਮੇਅਰ ਦੀ ਇਲੈਕਸ਼ਨ ਸੀ ਉੱਥੇ ਝਾੜ ਪਈ ਤੁਸੀਂ ਕਿਹਾ ਡੈਮੋਕ੍ਰੇਸੀ ਬਚ ਗਈ ਤੇ ਜੇ ਅੱਜ ਤੁਹਾਨੂੰ 338 ਕਰੋੜ ਦਾ ਕਪਲਾ ਕਰਨ ਦਾ ਉਹਨਾਂ ਨੇ ਪੂਰਾ ਦੱਸਤਾ ਕਿ ਤੁਸੀਂ ਮਾਸਟਰਮਾਈਂਡ ਹੋ ਤਾਂ ਜੋ ਉਸ ਦਾ ਵੀ ਸਨਮਾਨ ਕਰੋ ਔਰ ਤੁਹਾਡੇ ਮਨੰਤਰ ਚੋਰ ਹੈ ਤੁਸੀਂ ਤਾਂ ਹੀ ਈਡੀ ਅੱਗੇ ਨਹੀਂ ਪੇਸ਼ ਹੋਏ ਨੌ ਪੇਸ਼ੀਆਂ ਤੇ ਪੇਸ਼ ਨਹੀਂ ਹੋਏ ਫਿਰ ਘਰੋਂ ਅਰੈਸਟ ਹੋਏ ਹੁਣ ਮੈਡੀਕਲ ਬੇਲ ਲੈਣੀ ਚਾਹੁੰਦੇ ਸੋ ਇਹ ਜਿਹੜਾ ਆਮ ਆਦਮੀ ਪਾਰਟੀ ਦਾ ਕੇਜਰੀਵਾਲ ਦਾ ਭਗਵੰਤ ਮਾਨ ਦਾ ਡਰਾਮਾ ਇਹ ਚਿਹਰੇ ਹੁਣ ਲੋਕਾਂ ਦੇ ਵਿੱਚ ਨੰਗੇ ਹੋ ਚੁੱਕੇ ਦੇਖੋ ਜੀ ED ਨੇ ਕੋਰਟ ਨੂੰ ਦੱਸਿਆ ਕਿ ਜਿਹੜੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਉਹ ਜੇਲ੍ਹ ਦੇ ਵਿੱਚ ਜਾਣ ਬੁੱਝ ਕੇ ਅੰਬ ਪੂੜੀਆਂ ਇਹ ਜਿਹੀਆਂ ਚੀਜ਼ਾਂ ਖਾ ਰਹੇ ਨੇ ਕਿਉਂਕਿ ਡਾਇਬਟਿਕ ਨੇ ਤੇ ਉਹ ਚਾਹੁੰਦੇ ਨੇ ਕਿ ਉਹਨਾਂ ਦਾ 슈ਗਰ ਲੈਵਲ ਵਧੇ ਤੇ ਕੋਰਟ ਉਹਨਾਂ ਨੂੰ ਮੈਡੀਕਲ ਬੇਲ ਦੇਣ ਲਈ ਮਜਬੂਰ ਹੋਵੇ ਇਹ ਕੀ ਮਜ਼ਾਕ ਹੈ ਥੋੜੇ ਦਿਨ ਪਹਿਲਾਂ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਇੱਕ ਰੋਡ ਸ਼ੋਅ 'ਚ ਰੋਣ ਲੱਗੇ ਅਕਿਜੀ ਰਵਿੰਦ ਕੇਜਰੀਵਾਲ ਨਾਲ ਅਤਵਾਦੀਆਂ ਵਾਲਾ ਸਲੂਕ ਹੋ ਰਿਹਾ ਜੇਲ੍ਹ 'ਚ ਕੀ ਲੋਕਾਂ ਨੂੰ ਨਹੀਂ ਪਤਾ ਕਿ ਜਿਹੜੀ ਤਿਹਾਰ ਜੇਲ੍ਹ ਹੈ ਉਹ ਦਿੱਲੀ ਸਰਕਾਰ ਦਾ ਰਵਿੰਦ ਕੇਜਰੀਵਾਲ ਦੀ ਸਰਕਾਰ ਦਾ ਵਿਭਾਗ ਹੈ ਉਹ ਤਾਂ ਅੰਦਰ ਰਾਜਾ ਵਾਂਗੂ ਰਹਿ ਰਹੇ ਆ ਅੰਬ ਖਾ ਰਹੇ ਨੇ ਔਰ ਲੋਕਾਂ ਨੇ ਕੀ ਸਤਿੰਦਰ ਜੈਨ ਦੀ ਵੀਡੀਓ ਨਹੀਂ ਦੇਖੀ ਜਿਹੜੇ ਲੰਬੇ ਪੈ ਕੇ ਅੰਦਰ ਮਾਲਸ਼ਾਂ ਕਰਾ ਰਹੇ ਸੀ ਸੋ ਇਥੋਂ ਸਪਸ਼ਟ ਹੈ ਕਿ ਉਹ ਤਾਂ ਆਮ ਆਦਮੀ ਪਾਰਟੀ ਦੀ ਆਪਣੀ ਰਾਜਧਾਨੀ ਹੈ ਤਿਹਾਰ ਜੇਲ੍ਹ ਉੱਥੇ ਤਾਂ ਉਹਨਾਂ ਦੀ ਹਕੂਮਤ ਚੱਲਦੀ ਹੈ ਸੋ ਮੈਂ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਬੇਨਤੀ ਕਰਦਾ ਕਿ ਦੇਸ਼ ਦੀ ਸੁਪਰੀਮ ਕੋਰਟ ਨੇ ਇਹ ਗੱਲ ਕਹੀ ਹੈ ਕਿ ਤੁਸੀਂ 338 ਕਰੋੜ ਦਾ ਕਪਲਾ ਕੀਤਾ ਸੋ ਸੁਪਰੀਮ ਕੋਰਟ ਦਾ ਸਨਮਾਨ ਕਰੋ ਇਹ ਉਹੀ ਸੁਪਰੀਮ ਕੋਰਟ ਹੈ ਜਿਹਨੂੰ ਤੁਸੀਂ ਕਹਿੰਦੇ ਸੀ ਜਦੋਂ ਗਵਰਨਰ ਸਾਹਿਬ ਨੂੰ ਝਾੜ ਪਈ ਸੀ ਵਿਜੀ ਸੰਵਿਧਾਨ ਬਚਾਲਿਆ ਜਦੋਂ ਮੇਅਰ ਦੀ ਇਲੈਕਸ਼ਨ ਸੀ ਉੱਥੇ ਝਾੜ ਪਈ ਤੁਸੀਂ ਕਿਹਾ ਡੈਮੋਕ੍ਰੇਸੀ ਬਚ ਗਈ ਤੇ ਤੇ ਅੱਜ ਤੁਹਾਨੂੰ 338 ਕਰੋੜ ਦਾ ਕਪਲਾ ਕਰਨ ਦਾ ਉਹਨਾਂ ਨੇ ਪੂਰਾ ਦੱਸਤਾ ਕਿ ਤੁਸੀਂ ਮਾਸਟਰਮਾਈਂਡ ਹੋ ਤਜ ਉਸ ਦਾ ਵੀ ਸਨਮਾਨ ਕਰੋ ਔਰ ਤੁਹਾਡੇ ਮਨ ਅੰਦਰ ਚੋਰ ਹੈ ਤੁਸੀਂ ਤਾਂ ਹੀ ਇਡੀ ਅੱਗੇ ਨਹੀਂ ਪੇਸ਼ ਹੋਏ ਨੌ ਪੇਸ਼ੀਆਂ ਤੇ ਪੇਸ਼ ਨਹੀਂ ਹੋਏ ਫਿਰ ਘਰੋਂ ਅਰੈਸਟ ਹੋਏ ਹੁਣ ਮੈਡੀਕਲ ਬੇਲ ਲੈਣੀ ਚਾਹੁੰਦੇ ਸੋ ਇਹ ਜਿਹੜਾ ਆਮ ਆਦਮੀ ਪਾਰਟੀ ਦਾ ਕੇਜਰੀਵਾਲ ਦਾ ਭਗਵੰਤ ਮਾਨ ਦਾ ਡਰਾਮਾ ਹੈ ਇਹ ਚਿਹਰੇ ਹੁਣ ਲੋਕਾਂ ਦੇ ਵਿੱਚ ਨੰਗੇ ਹੋ ਚੁੱਕੇ ਹੈ